ਹਾਂਜੀ, ਕੀ ਨਾਮ ਜੀ?
ਜਰਮਨਜੀਤ ਸਿੰਘ।
ਜਰਮਨਜੀਤ ਜੀ, ਕੀ ਗੱਲ ਹੋਈ ਆ?
ਸਰ, ਗੱਲ ਇਹ ਹੋਈ ਹੈ, ਮਤਲਬ ਕਿ ਅਸੀਂ ਦੋਵੇਂ ਭਰਾ ਚੌਂਕ 'ਚ ਖਲੋਤੇ ਸੀ ਅਤੇ ਇਹ ਮੰਮੀ ਕੋਈ ਮਤਲਬ ਹਿਸਾਬ ਕਿਤਾਬ ਹੋਊਗਾ ਸਾਡਾ ਕੋਈ ਪਿਛਲਾ ਪਿਛਲਾ ਹਿਸਾਬ ਕਿਤਾਬ ਹੋਊਗਾ ਨਾ, ਅਤੇ ਮਤਲਬ ਵੀ ਇਹ ਆਂਦੇ ਵੀ ਆਪਣਾ ਮਤਲਬ ਘਰੇ ਸੁਨਾ ਦੇ ਦੇਣਾ, ਅਤੇ ਅਸੀਂ ਘਰੇ ਮਤਲਬ ਵੀ ਆਖਿਆ ਕੋਈ ਨਹੀਂ, ਤੇਰਾ ਸਵੇਰੇ ਸੁਨਾਹ ਮਿਲ ਜੂਗਾ, ਕੋਈ ਚੱਕਰ ਨਹੀਂ ਨਾ।
ਪੈਸਿਆਂ ਦਾ।
ਅਤੇ ਅਸੀਂ ਘਰ ਵੱਲ ਨੂੰ ਤੁਰਨ ਲੱਗੇ ਨੇ, ਮਗਰੋਂ ਗੁਰਜਿੰਦਰ ਸਿੰਘ ਨੇ ਲਿਆ ਕੇ ਭਰਾ ਮੇਰੇ ਦੇ ਦਾਤਰ ਮਾਰਤਾ ਸਿੱਧਾ ਸਿਰ 'ਚ, ਅਤੇ ਬਾਇਆ ਮੈਂ ਅੱਗੇ ਹੋਣ ਲੱਗਾ ਅਤੇ ਮੇਰੇ ਮੋਰਾਂ 'ਚ ਇਹਨੇ ਦਾਤਰ ਮਾਰਿਆ ਜੋ, ਅਤੇ ਸੁੱਖੇ ਨੇ ਮਤਲਬ ਵੀ ਮੰਮੀ ਮੇਰੇ ਨੂੰ ਗਾਲਾਂ ਗੂਲਾਂ ਗੰਦ ਮੰਦ ਬੋਲਿਆ ਸੀ, ਅਤੇ ਅਸੀਂ ਅੱਗੇ ਮਗਰ ਲੱਗੇ ਉਹਦੇ ਭੱਜੇ ਹਾਂ, ਅਤੇ ਉਹਨਾਂ ਨੇ ਮਗਰ ਕਿਰਪਾਨਾਂ ਦਾਤਰ ਲਿਆ ਕੇ ਅਤੇ ਡੈਡੀ ਦੇ ਬਾਂਹ ਬੂੰਹ ਵੱਢੀ ਅਤੇ ਮੰਮੀ ਦਾ ਸਿਰ 'ਚ ਸੁੱਖੇ ਨੇ ਕਿਰਪਾਨ ਮਾਰੀ।
ਤੇ ਪੁਲਿਸ ਕੰਪਲੇਂਟ ਕੀਤੀ ਕੀ ਤੁਹਾਡੇ ਵੱਲੋਂ?
ਪੁਲਿਸ ਕੰਪਲੇਨ ਮਤਲਬ ਵੀ ਔਨਲਾਈਨ ਕਰਾਈ।
ਤੇ ਹੁਣ ਤੱਕ ਪੁਲਿਸ ਵਾਲੇ ਤੁਹਾਡੇ ਕੋਲ ਪਹੁੰਚੇ ਨੇ?
ਪੁਲਿਸ ਵਾਲੇ 'ਚ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਜੇ ਤੁਸੀਂ?
ਮਨ ਇਹ ਇਹੋ ਆ ਵੀ ਅਸੀਂ ਮਤਲਬ ਵੀ ਗਰੀਬ ਪਰਿਵਾਰ ਆ, ਸਾਡੇ ਗਰੀਬ ਮਾਰ ਸਾਡੇ ਨਾਲ ਕੀਤੀ ਇਹਨਾਂ ਨੇ, ਮਤਲਬ ਵੀ ਸਾਨੂੰ ਇਨਸਾਫ ਚਾਹੀਦਾ।
ਠੀਕ ਹੈ। ਹਾਂਜੀ, ਕੀ ਨਾਮ ਜੀ?
ਲਖਵਿੰਦਰ ਕੁਲਵਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਸਰ, ਉਹ ਲੜਾਈ ਉਹ ਜਿਹੜੇ ਰੂੜੀ ਸੁੱਟਦੇ ਸੀ ਨਾ, ਉਹ ਤੋਂ ਮੈਂ ਵੀਰੇ ਗਹਿਣੀ 'ਚ ਨਾ ਸੁੱਟਿਓ, ਤੁਸੀਂ ਗਾਂਹ ਕਰਕੇ ਸੁੱਟ ਦਿਓ। ਉਦੋਂ ਉਦੋਂ ਆਂਦੇ ਵੀ ਨਹੀਂ ਠੀਕ ਆ। ਉਦੋਂ ਘਰ ਚਲ ਗਿਆ ਤੇ ਮੇਰਾ ਬੱਚਾ ਬਾਹਰ ਖਲੋਤਾ ਸੀ, ਉਹਨੂੰ ਉਹਨੇ ਆਖਿਆ ਵੀ ਮੇਰੀ ਗੱਲ ਸੁਣ, ਤੇ ਉਹ ਆਂਦਾ ਹਾਂਜੀ। ਆਂਦਾ ਵੀ ਆਪਣੀ ਮੰਮੀ ਨੂੰ ਸੁਨਾ ਦੇ ਦੀ ਵੀ ਮੈਂ ਕੋਈ ਜਿਹੜਾ ਕੋਈ ਹਿਸਾਬ ਕਿਤਾਬ ਤੁਹਾਡਾ ਲੜਾਈ ਝਗੜਾ ਲੈਣਾ ਤੇ ਮੇਰੇ ਨਾਲ ਵੇਖ ਲੈਣ। ਇਹ ਆਂਦਾ ਕੋਈ ਨਹੀਂ, ਸਵੇਰੇ ਵੇਖ ਲਾਂਗੇ। ਉਹਨੇ ਇੱਦਾਂ ਕਹਿ ਦਿੱਤਾ, ਉਹਨੇ ਪਿੱਛੋਂ ਦੀ ਆਣ ਕੇ ਦਾਤਰ ਮਾਰ ਦਿੱਤਾ। ਤੇ ਮੈਂ ਇਹਨਾਂ ਦੇ ਮਗਰ ਗਈ ਹਾਂ।
ਤੁਹਾਡੇ ਸੱਟ ਕਿਸ ਤਰ੍ਹਾਂ ਲੱਗੀ?
ਜਦੋਂ ਮੇਰਾ ਮੁੰਡਾ ਡਿੱਗ ਪਿਆ ਤੇ ਮੈਂ ਉਹਨੂੰ ਮੈਂ ਕਿਹਾ ਵੀ ਗੁਰਜਿੰਦਰ ਕੀ ਹੋਇਆ, ਕੀ ਹੋਇਆ? ਉਹਨਾਂ ਉਹ ਭਾਜੀ ਸੁੱਖਾ ਨਿਕਲਿਆ ਬੂਹਾ ਖੋਲ੍ਹ ਕੇ, ਉਹਨੇ ਮੇਰੇ ਸਿਰ 'ਚ ਦਾਤਰ ਮਾਰਤਾ। ਇਹ ਪੌੜੀਆਂ 'ਤੇ ਚੜ੍ਹਿਆ, ਇਹ ਵੀ ਭੱਜ ਕੇ ਕਿਰਪਾਨ ਲੈ ਕੇ ਮੇਰੇ ਘਰ ਵਾਲੇ 'ਤੇ ਪੈ ਗਿਆ। ਉਹਦੀ ਵੀ ਬਾਂਹ 'ਤੇ ਮਾਰੀ, ਹੱਥ ਵੀ ਵੱਢਿਆ ਉਹਦਾ।
ਲੜਾਈ ਦਾ ਕਾਰਨ ਕੀ, ਮੇਨ ਕਾਰਨ ਕੀ ਰਿਹਾ ਲੜਾਈ ਦਾ?
ਲ- ਲੜਾਈ ਦਾ ਉਹ ਵੀ ਮੈਂ ਇਹਨਾਂ ਮੁੰਡੇ ਨੂੰ ਮਾਰਿਆ।
ਤੇ ਪੁਲਿਸ ਕੰਪਲੇਂਟ ਕੀਤੀ ਕੀ ਤੁਹਾਡੇ ਵੱਲੋਂ?
ਹਾਂਜੀ।
ਕੀ ਕੀਤਾ ਗਿਆ ਹੁਣ ਤੱਕ ਦੀ ਕਾਰਵਾਈ ਪੁਲਿਸ ਨੇ ਕੀ ਕੀਤੀ?
ਅਜੇ ਕੋਈ ਨਹੀਂ ਆਈ, ਕੋਈ ਕਾਰਵਾਈ ਨਹੀਂ ਕੀਤੀ ਗਈ।
ਕੀ ਮੰਗ ਕੀ ਕਰਦੇ ਜੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਉਹ ਕਰਦੇ, ਸਾਡੀ ਇੱਜ਼ਤ ਨੂੰ ਹੱਥ ਪਾਇਆ ਸੁੱਖੇ ਨੇ ਤੇ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਮਗਰ ਭੱਜ ਕੇ ਸਾਡੇ ਹਾਂਜੀ, ਉਹ ਮਗਰ ਭੱਜਾ, ਮੇਰੇ ਚੁੰਨੀ ਵੀ ਨਹੀਂ ਹੈਗੀ ਮੇਰੇ ਕੋਲ, ਮੈਂ ਗੁਆਂਢੀਆਂ ਦੇ ਘਰੋਂ ਚੁੰਨੀ ਲੈ ਕੇ ਆਈ।
ਤੁਹਾਡੇ ਨਾਲ ਬਦਤਮੀਜ਼ੀ ਵੀ ਕੀਤੀ ਹੈ?
ਦੇਖੋ ਜੀ, ਅਸੀਂ ਗਰੀਬ ਬੰਦੇ ਹਾਂ ਅਤੇ ਮੇਰੇ ਮੁੰਡੇ ਦੇ ਸਿਰ ਵਿੱਚ ਗੁਰਜਿੰਦਰ ਸਿੰਘ ਨੇ ਮਤਲਬ ਦਾਤਰ ਮਾਰਿਆ ਅਤੇ ਮੈਂ ਆਪਦੇ ਘਰ ਲੰਮੇ ਪਿਆ ਸੀ ਅਤੇ ਬਾਅਦ 'ਚ ਅਸੀਂ ਬਾਹਰ ਨਿਕਲੇ ਹਾਂ ਛਡਾਉਣ ਅਤੇ ਇਹ ਸੁਖਦੇਵ ਸਿੰਘ ਨੇ ਮੇਰੇ ਘਰ ਦੀ ਦੇ ਸਿਰ 'ਚ ਮਤਲਬ ਕਿਰਪਾਨ ਮਾਰੀ ਅਤੇ ਉਹ ਨੁੱਕਰ ਵੱਜ ਕੇ ਉਹਦਾ ਮੱਥਾ ਵਾਹਵਾ ਪਾਟਾ ਪਾੜਤਾ ਜੀ। ਅਤੇ ਅਸੀਂ ਗਰੀਬ ਬੰਦੇ, ਸਾਡੇ ਕੋਲ ਇਹੋ ਜਿਹਾ ਵੀ ਇੰਨਾ ਨਹੀਂ, ਉਹਨਾਂ ਪੈਸੇ ਪੂਸੇ ਦੇ ਕੇ ਮਤਲਬ ਆਪਣਾ ਪੁਲਿਸ ਨੂੰ ਵੀ ਡੱਕਿਆ ਵਾ ਅਤੇ ਸਾਡੇ ਮਤਲਬ ਕੋਈ ਕਾਰਵਾਈ ਨਹੀਂ ਹੋਈ।
ਲੜਾਈ ਹੋਣ ਦਾ ਕਾਰਨ ਕੀ ਹੈ?
ਲੜਾਈ ਹੋਣ ਦਾ ਕਾਰਨ ਭਾਈ ਥਾਂ ਤੋਂ ਮੈਂ ਮਾੜਾ ਜਿਹਾ ਪਿਆ ਕਿਹਾ ਸੀ ਵੀ ਆਹ ਇੱਕ ਫੁੱਟ ਮਾੜਾ ਜਿਹਾ ਗੋਹਾ ਗੋਹਾ ਆਪਣਾ ਤਾਂ ਸੁੱਟ ਲਾ, ਆਂਦਾ ਸੀ ਵੀ ਨਹੀਂ, ਮੈਂ ਇੱਥੇ ਸੁੱਟਣਾ ਵਾ, ਅਤੇ ਉਹ ਮੈਂ ਤਾਂ ਉਹਨੂੰ ਵਿੱਚ ਛੱਡ ਕੇ ਅਤੇ ਆ ਗਿਆ ਘਰੇ। ਬਸ ਇਸੇ ਰੰਜਿਸ਼ ਦੇ ਵਿੱਚ ਹੀ ਉਹਨਾਂ ਨੇ ਮਤਲਬ ਮੇਰੇ ਤੇ ਸ਼ਾਮੀ ਆਣ ਕੇ ਮੁੰਡੇ ਦੇ ਗਲ 'ਚ ਸਿਰ 'ਚ ਦਾਤਰ ਮਾਰਤਾ। ਉੱਦਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਉਹ ਕਿੰਨੇ ਜਾਣੇ ਸੀ?
ਉਹ ਦੋ ਜਣੇ ਸੀ
ਤੁਸੀਂ?
ਅਤੇ ਮੁੰਡਾ ਮੇਰਾ ਇਕੱਲਾ ਸੀ ਬਾਹਰ ਖੜ੍ਹਾ, ਮੈਂ ਆਪਦੇ ਘਰ ਹਾਂ।
ਉਹ ਦੋ ਧਿਰਾਂ ਦੇ ਵਿੱਚ ਛੱਪੜ ਦੇ ਵਿੱਚ ਕੂੜਾ ਸੁੱਟਣ ਤੋਂ ਉਹਨਾਂ ਦਾ ਝਗੜਾ ਹੋਇਆ ਸੀ। ਉਹ ਦੋਨੇ ਧਿਰਾਂ ਕਲੇਮ ਕਰਦੀਆਂ ਵੀ ਇਹ ਸਾਡੀ ਜਗ੍ਹਾ, ਉਹ ਕਹਿੰਦੇ ਸਾਡੀ ਜਗ੍ਹਾ। ਇਸ ਬੇਸ ਤੇ ਦੋਨਾਂ ਦੇ ਸੱਟਾਂ ਲੱਗੀਆਂ, ਦੋਨੇ ਧਿਰਾਂ ਐਡਮਿਟ ਪਤਾ ਲੱਗਿਆ ਹੋਈਆਂ। ਉਹ ਐਸਐਚਓ ਸਾਹਿਬ ਤੋਂ ਮੈਂ ਪੁੱਛਿਆ ਸੀ, ਉਹਨਾਂ ਨੂੰ ਕਿਹਾ ਵੀ ਜੋ ਬਣਦੀ ਕਾਰਵਾਈ ਆ, ਐਮਐਲਆਰ ਲੈ ਕੇ ਉਹਨਾਂ ਦੇ ਬਿਆਨ ਲਿਖੋ, ਬਿਆਨ ਲਿਖ ਕੇ ਜਿਹੜੀ ਵੀ ਬਣਦੀ ਕਾਰਵਾਈ ਹੈ ਕੀਤੀ ਜਾਊਗੀ।